ਹਾਂ ਬੁੜਿਆ, ਇੱਥੇ ਬੈਠਾ ਤੈਨੂੰ ਮੈਂ ਭਾਲੀ ਜਾਨਾ ਪਿੰਡ ਚ ਕਮਲਿਆਂ ਨੂੰ।
ਪਿੰਡ ਚ ਭਾਲਣ ਨੂੰ ਮੈਂ ਬਹਿਰੂਪੀਆਂ?
ਤੂੰ ਇਹ ਛੱਡ ਗੱਲਾਂ ਯਾਰ, ਤੂੰ ਪੈਸੇ ਦੇ ਮੈਨੂੰ।
ਕਿਹੜੇ ਪੈਸੇ?
ਪੈਸੇ ਦੇ ਮੈਨੂੰ, ਚਾਹੀਦੇ ਆ, ਫੀਸ ਭਰਨੀ ਆ ਮੈਂ ਸਕੂਲ ਦੀ।
ਕੱਲ ਤਾਂ ਹਜੇ ਤੂੰ ਪੈਸੇ ਲੈ ਕੇ ਗਿਆ ਸੀ। ਪੈਸੇ ਪੂਸੇ ਹੈ ਨਹੀਂ ਨਾਲੇ ਮੇਰੇ ਕੋਲ।
ਚਾਹੀਦੇ ਆ, ਪੇਪਰ ਦੀ ਫੀਸ ਭਰਨੀ ਆ। ਮੈਡਮ ਦਾ ਫੋਨ ਆਇਆ ਸੀ ਮੈਨੂੰ, ਕਹਿੰਦੀ ਫੀਸ ਭਰ ਕੇ ਜਾ ਪਹਿਲਾਂ, ਫੇਰ ਹੀ ਪੇਪਰ ਦੇਈਂ।
ਲਿਆ ਤੂੰ ਆਪਦੀ ਮੈਡਮ ਦਾ ਨੰਬਰ ਦੇ, ਮੈਂ ਉਹਨੂੰ ਗੂਗਲ ਪੇ ਕਰ ਦਿੰਨਾ।
ਪਤਾ ਨਹੀਂ ਤੈਨੂੰ ਕਿਹੜੀ ਪਿੰਡ ਦੀ ਕਤੀੜ ਨੇ ਕਹਿਤਾ ਵੀ ਗੂਗਲ ਪੇ ਚੱਲਦਾ। ਤੈਨੂੰ ਕਿਹਨੇ ਚਲਾ ਕੇ ਦਿੱਤਾ ਗੂਗਲ ਪੇ?
ਤੂੰ ਮੈਨੂੰ ਮੈਡਮ ਦਾ ਨੰਬਰ ਦੇ, ਮੈਂ ਗੂਗਲ ਪੇ ਕਰ ਦਿੰਨਾ।
ਤੂੰ ਰਹਿਣ ਦੇ, ਮੈਨੂੰ ਕੈਸ਼ ਦੇ ਦੇ ਯਾਰ।
ਇੰਨੇ ਪੈਸੇ ਪੂਸੇ ਹੈ ਨਹੀਂ ਮੇਰੇ ਕੋਲ। ਮੇਰੇ ਕੋਲ ਤਾਂ ਸਿੱਧੀ ਜੀ ਗੱਲ 1200 ਰੁਪਏ ਆ।
ਤੂੰ 1200 ਦਾ ਦੇ ਯਾਰ, ਡੰਗਾ ਸਾਰਦਾ ਮੈਂ ਉਹਦੇ ਨਾਲ। ਚੱਲ ਲਿਆ ਯਾਰ, ਜਿੰਨੇ ਪੈਸੇ ਹੈਗੇ ਉਹਨੇ ਦੇ।
1200 ਰੁਪਏ ਮੇਰੇ ਕੋਲ ਤਾਂ, ਸਿੱਧੀ ਜੀ ਗੱਲ ਸੁਣ ਮੇਰੀ।
ਤੂੰ ਫੜਾ ਤਾਂ ਫੜਾ ਯਾਰ।
ਆ ਲੈ, 2 ਮਿੰਟ ਰੁਕ ਜਾ, ਮੈਂ ਖੇਲ ਚ ਦੋ ਗੋਤੇ ਲਾ ਲਾਂ।
ਉਹ ਤਾਂ ਮਿਸਤਰੀ ਨੂੰ ਕੰਮ ਕੰਮ ਕਹੀ ਗਿਆ, ਦੋ ਰੱਤੇ ਹੋਰ ਲਾ ਦੇ, ਦੋ ਰੱਤੇ ਹੋਰ ਲਾ ਦੇ, ਦੋ ਰੱਤੇ ਹੋਰ ਲਾ ਦੇ।
ਹੁਣ ਰੁਕ ਜਾ 2 ਮਿੰਟ,
ਮਰਦਾ। ਕਿਉਂ, ਹੁਣ ਕੀ ਆ?
ਮੈਨੂੰ ਦੋ ਗੋਤੇ ਲਾ ਲੈਣ ਦੇ।
ਲਾਲਾ, ਤੂੰ ਤਾਂ ਵਿਹਲਾ ਹੈਗਾ। ਚੰਗਾ, ਜਾਨਾ ਫਿਰ ਮੈਂ ਹੁਣ।
ਚੱਲ ਫਿਰ, ਮੈਂ ਤਾਂ ਆਪਦੇ ਪੈਰ ਡਬੋ ਕੇ ਹੀ ਤਸੀਰ ਡਾਰ ਲੈਣਾ। ਸਾਡੀ ਕੋਈ ਇੱਜ਼ਤ ਹੀ ਨਹੀਂ ਰਹੀ, ਕੋਈ ਰੋਟੀ ਲੈ ਕੇ ਹੀ ਨਹੀਂ ਆਇਆ। ਚੱਲ ਕੋਈ ਨਹੀਂ, ਮੈਂ ਪਾਣੀ ਪੀ ਕੇ ਸਾਰ ਲੂੰ, ਆਪਦੀ ਅੰਦਰਲੀ ਗਰਮੀ ਸਾਂਭ ਲੂੰ। ਪਰ ਸਾਲਿਆਂ ਨੂੰ ਘਰੇ ਜਾ ਕੇ ਦੱਸੂ, ਜਦੋਂ ਦੋ ਪੈਗ ਲੱਗੇ ਹੋਏ ਨਾ, ਫੇਰ ਇਹਨਾਂ ਨੂੰ ਪਤਾ ਲੱਗੂ।
ਹੋਰ ਵੀ ਫਿਰ ਲਾਣੇਦਾਰਾ, ਕੀ ਹਾਲ ਆ?
ਲਾਣੇਦਾਰ ਕਾਹਦਾ, ਕੋਈ ਰੋਟੀ ਤਾਂ ਲੈ ਕੇ ਨਹੀਂ ਆਉਂਦਾ।
ਚੱਲ ਕੋਈ ਨਹੀਂ, ਤੁਹਾਡੇ ਵਾਲਾ ਕਿੱਥੇ ਆ ਸ਼ੋਰ?
ਪਤਾ ਨਹੀਂ, ਮੇਰੇ ਤੋਂ ਹੁਣੇ ਪੈਸੇ ਲੈ ਕੇ ਗਿਆ।
ਤੁਹਾਡਾ ਸ਼ੋਰ ਤਾਂ ਉੱਥੇ ਨਹਿਰ ਤੇ ਫਿਰਦਾ।
ਨਹਿਰ ਤੇ ਕੀ ਕਰਦਾ ਹੋ?
ਪਤਾ ਨਹੀਂ ਯਾਰ, ਪਿੰਡ 'ਚ ਤਾਂ ਗੱਲ ਉੱਡੀ ਪਈ ਆ ਕਿ ਇਹਦੀ ਕੁੜੀ ਕੜੀ ਭਜਾ ਲਿਆ ਆ।
ਹੁਣ ਚਵਲ ਕਿਹਦੀ ਕੁੜੀ ਕੱਢ ਲੈ, ਨਵਾਂ ਪਵਾੜਾ ਪਾਈ ਬੈਠ। ਚੱਲ ਤੂੰ ਮੇਰੇ ਨਾਲ ਚੱਲ, ਮੈਨੂੰ ਨਹਿਰ ਤੇ ਤਾਰਨ ਦੀ।
ਉਹ ਨਹੀਂ ਨਹੀਂ, ਮੈਂ ਨਹੀਂ ਤਾਰਦਾ।
ਤੂੰ ਮੈਨੂੰ ਨਹਿਰਾਂ ਤੇ ਤਾਰ ਦੀ।
ਉਹ ਮੈਨੂੰ ਕੰਮ ਆ, ਤੂੰ ਤੁਰ ਕੇ ਜਾ ਵੜਾ, ਮੈਨੂੰ ਕੰਮ ਆ ਜ਼ਰੂਰੀ। ਮੈਂ ਤਾਂ ਤੈਨੂੰ ਦੱਸਣ ਆਇਆ ਸੀਗਾ ਗੱਲ, ਮੈਂ ਕਿਹਾ ਮੁੜ ਕੇ ਅਗਲਾ ਆਂਦਾ ਵੀ ਦੱਸੀ ਨਹੀਂ ਪਤਾ ਸੀਗੀ।
ਓਹੋ, ਚੱਲ ਫਿਰ ਭਾਈ, ਮੈਂ ਆਪ ਹੀ ਤੁਰ ਕੇ ਜਾ ਵੜਦਾ।
ਜਿਹੜੇ ਹਿਸਾਬ ਨਾਲ ਤਾਇਆ ਤੁਰਿਆ ਜਾਂਦਾ ਨਾ, ਇਹਦਾ ਪਈ ਵੀ ਨਹੀਂ ਟੱਪਦਾ ਦੀਂਦਾ ਮੈਨੂੰ।
ਤੈਨੂੰ ਮੈਂ ਆਖੀ ਤਾਂ ਹੈ ਨਾ, ਐਵੇਂ ਬੱਸਾਂ 'ਚ ਧੱਕੇ ਖਾਏਂਗੀ, ਤੈਨੂੰ ਮੈਂ ਗੱਡੀ ਤੇ ਛੱਡ ਆਉਣਾ।
ਕੋਈ ਨਹੀਂ ਜੀ, ਲਾਗੇ ਹੀ ਤਾਂ ਪਿੰਡ ਆ, ਮੈਂ ਜਾ ਵੜੂੰਗਾ ਆਪੇ।
ਨਹੀਂ, ਛੱਡ ਆਉਣਾ ਮੈਂ।
ਨਹੀਂ ਜੀ, ਐਵੇਂ ਪਿੰਡ 'ਚ ਗੱਲ ਫੈਲ ਜੂਗੀ।
ਕੋਈ ਨਾ, ਵੇਖ ਲੈਣਗੇ ਉਹ ਵੀ ਆਪਣੇ ਜਵਾਈ ਨੂੰ।
ਤੁਸੀਂ ਵੀ ਨਾ ਲੜਨ ਦਾ ਮੌਕਾ ਹੀ ਭਾਲਦੇ ਹੋ ਜੀ।
ਕੋਈ ਨਾ, ਇੰਨਾ ਕੁ ਤਾਂ ਚੱਲਦਾ ਹੀ ਆ।
ਸਾਡੀ ਵੀ ਪਿੰਡ 'ਚ ਇੱਜ਼ਤ ਹੈਗੀ ਆ ਕੋਈ।
ਕੋਈ ਨਾ, ਇੰਨਾ ਕੁ ਤਾਂ ਚੱਲਦਾ ਹੀ ਆ।
ਨਹੀਂ ਜੀ, ਮੇਰੇ ਮਾਪਿਆਂ ਦੀ ਇੱਜ਼ਤ ਰੁਲ ਜੂਗੀ ਐਵੇਂ ਜੇ ਪਿੰਡ 'ਚ ਪਤਾ ਲੱਗ ਗਿਆ ਕਿਸੇ ਨੂੰ।
ਇੱਜ਼ਤ ਤਾਂ ਬੀਬਾ ਤੂੰ ਰੋਲਤੀ, ਸਾਡੀ ਇੱਜ਼ਤ ਤਾਂ ਬੀਬਾ ਰੋਲਤੀ। ਤੂੰ ਮੇਰੇ ਪੈਸੇ ਦੇ ਜਿਹੜੇ ਤੜਕੇ ਲੈ ਕੇ ਗਿਆ ਸੀ, ਮੈਨੂੰ ਨਹੀਂ ਪਤਾ।
ਕਿਹੜੇ ਪੈਸੇ ਬਾਪੂ?
ਤੂੰ ਮੇਰੇ ਪੈਸੇ ਦੇ ਜਿਹੜੇ ਤੜਕੇ ਲੈ ਕੇ ਗਿਆ,
ਤੈਨੂੰ ਮੇਰਾ ਮੂਰਾ ਕੋਈ ਮੋਹ ਨਹੀਂ, ਪੈਸਿਆਂ ਦਾ ਹੀ ਮੋਹ ਆ।
ਤੂੰ ਮੇਰੇ ਪੈਸੇ ਮੋੜ। ਤੂੰ ਕੁੜੀਏ, ਤੂੰ ਮੇਰੇ ਇੱਜ਼ਤ ਤਾਂ ਤੂੰ ਰੋਲਤੀ, ਬਾਕੀ 700 ਦੇ ਮੇਰਾ।
500 ਦਾ ਮੈਂ ਤੇਲ ਪਵਾ ਲਿਆ ਸੀ
ਇੱਜ਼ਤ ਤਾਂ ਤੇ ਤੂੰ ਰੋਲਤੀ ਬੀਬਾ ਮੇਰੀ। ਹੁਣ
ਬਾਪੂ, ਦਾ 700 ਰੁਪਇਆ, 500 ਦਾ ਮੈਂ ਤੇਲ ਪਵਾ ਲਿਆ ਸੀ।
ਤੂੰ ਮੈਨੂੰ, ਤੂੰ ਕੁੜੀਏ ਆਪਦੀ ਬੇਬੇ ਦਾ ਨੰਬਰ ਦੇ, ਮੈਂ ਗੱਲ ਕਰਾਂ ਉਹਦੇ ਨਾਲ। ਕੁੜੀਏ, ਤੂੰ ਮੈਨੂੰ ਆਪਦੀ ਬੇਬੇ ਦਾ ਨੰਬਰ ਦੇ।
ਕਿਉਂ ਬਾਪੂ ਮੇਰੀ ਬੇਇੱਜ਼ਤੀ ਕਰਾਈ ਨਾ, ਸਾਰੇ ਕਾਲਜ ਮੇਰੀ ਬੇਇੱਜ਼ਤੀ ਹੋ ਜਾਊਗੀ।
ਤੂੰ ਮੈਨੂੰ ਪਤਾ ਜਿਹੜਾ 500 ਕੁੜੀ ਕੋਲ ਆ, ਕੱਲੇ ਕੱਲੇ ਨੰਬਰ ਮੈਂ ਡਾਇਰੀ ਤੇ ਲਿਖੇ ਪਏ ਆ।
ਉਹ ਨਹੀਂ, ਇਹ ਗੁੱਡੀ ਕੋਲ ਕਿਵੇਂ ਆ ਗਿਆ?
ਤੂੰ ਮੈਨੂੰ ਨਹੀਂ ਪਤਾ ਕੁੜੀਏ, ਮੇਰਾ 500 ਰੁਪਈਆ ਦੇ ਤੂੰ ਮੇਰਾ।
ਮੈਨੂੰ ਨਹੀਂ।
ਪਤਾ ਗੁੱਡੀ, ਮੈਨੂੰ ਪਤਾ ਤੇਰੇ ਕੋਲ ਆ ਪੈਸੇ, ਮੈਨੂੰ ਤਾਂ ਪੈਸੇ ਦੇ।
ਅੰਕਲ ਜੀ, ਮੇਰੇ ਕੋਲ ਕਿੱਥੇ ਨੇ ਤੁਹਾਡੇ ਪੈਸੇ?
ਅੱਲਾ ਮੇਰੇ ਆਈਫੋਨ ਵਾਲਾ ਸਕੈਨਰ, ਮੈਨੂੰ ਪੈਸੇ ਕਰ ਦੇ, ਨਹੀਂ ਤਾਂ ਆਪਦੀ ਬੇਬੇ ਦਾ ਨੰਬਰ ਦੇ। ਮੈਨੂੰ ਨਹੀਂ ਪਤਾ, ਤੂੰ ਮੈਨੂੰ ਪੈਸੇ ਦੇ ਦੇ, ਚਾਹੇ ਆਪਦੀ ਬੇਬੇ ਦਾ ਨੰਬਰ ਦੇ ਦੇ।
ਮੈਨੂੰ
ਸਿੱਧੀ ਜੀ ਗੱਲ ਆ, ਮੈਂ ਤੇਰੀ ਬੇਬੇ ਨਾਲ ਹੱਥ ਨਹੀਂ ਗੱਲ ਕਰ।
ਕਿਉਂ ਅੰਕਲ ਜੀ, ਸਾਡੇ ਪਿੰਡ 'ਚ ਸਾਡੇ ਘਰਦਿਆਂ ਦੀ ਇੱਜ਼ਤ ਹੈਗੀ ਆ।
ਫੇਰ ਬੀਬਾ ਮੈਨੂੰ ਨਹੀਂ ਪਤਾ, ਚਾਹੇ ਤਾਂ ਨੰਬਰ ਦੇ ਦੇ, ਚਾਹੇ ਮੈਨੂੰ 500 ਰੁਪਈਆ ਆਹ ਗੂਗਲ ਪੇ ਕਰ ਦੇ, ਮੈਨੂੰ ਨਹੀਂ ਪਤਾ। ਆਹ ਲੈ ਮੇਰਾ ਸਕੈਨਰ।
ਲਓ ਅੰਕਲ ਜੀ।
ਹਾਂ, ਆਹ ਕਿਤਨਾ ਤੂੰ ਕੀ, ਪਹਿਲੀ ਗੱਲ ਆ, ਤੁਹਾਡਾ ਇੱਥੇ ਰਸਤਾ ਕੀ ਹੈ ਇੱਥੇ? ਤੁਸੀਂ ਫਿਰ ਫਰੈਂਡ ਫਰੁੱਡ ਕੋਈ ਨਹੀਂ, ਤੁਸੀਂ ਇੱਥੇ ਆਸ ਕੀ ਕਰਦੇ ਆ?
ਉਹ ਬਾਪੂ ਫਰੈਂਡ ਆ ਮੇਰੀ। ਬਾਪੂ ਕੋਈ ਤਾਂ ਇੱਜ਼ਤ ਆ ਕੁੜੀ ਦੀ, ਸ਼ਰਮ ਕਰ ਲਾ।
ਤੁਸੀਂ ਇੱਥੇ ਆਸ ਕੀ ਕਰਦੇ ਆ?
ਬਾਪੂ ਨੂੰ ਜਾਣ ਦੇ ਹੁਣ।
ਨਹੀਂ ਨਹੀਂ, ਮੈਨੂੰ ਪਤਾ ਗੁੱਡੀ, ਤੂੰ ਸਾਡੇ ਮੁੰਡੇ ਤੋਂ ਬਹੁਤ ਪੈਸੇ ਖਾਦੇ ਆ।
ਅੰਕਲ ਜੀ, ਮੈਂ ਕਿਹੜੇ ਪੈਸੇ ਖਾਦੇ ਤੁਹਾਡੇ ਮੁੰਡੇ ਤੋਂ?
ਮੈਨੂੰ ਪਤਾ ਗੁੱਡੀ, ਤੂੰ ਸਾਡੇ ਮੁੰਡੇ ਤੋਂ ਬਹੁਤ ਬਹੁਤ ਪੈਸੇ ਖਾਦੇ ਆ, ਮੈਨੂੰ ਪਤਾ ਗੁੱਡੀ।
ਤੁਹਾਡਾ ਮੁੰਡਾ ਸਮਾਂ ਦੀ ਮੈਥੋਂ ਪੈਸੇ ਲੈ ਕੇ ਖਾਂਦਾ।
ਮੈਂ ਤੇਰੇ ਤੋਂ ਖਾਣ ਪੀਣ ਦੇ ਕੱਪੜਿਆਂ ਦੇ ਮੈਂ ਤੈਨੂੰ ਪੈਸੇ ਦਿੰਦਾ ਰਿਹਾ
ਇੰਨੇ ਪੈਸੇ ਕਿੱਥੋਂ ਲੈ ਕੇ ਆਉਂਦਾ ਸੀ ਤੂੰ ਓਏ?
ਬਾਪੂ, ਤੇਰੇ ਤੋਂ ਲੈਂਦਾ ਸੀ ਮੈਂ।
ਅੱਜ ਤੋਂ ਬਾਅਦ ਗੱਲ ਨਾ ਕਰੀ ਮੇਰੇ ਨਾਲ।
ਜਾ।
ਰੱਬਾ ਗੱਦੀ ਲਾਦ ਨਾ ਦੇਈਂ ਕਿਸੇ ਨੂੰ, ਪਾਣੀ ਦੀ ਘੁੱਟ ਨਹੀਂ ਲੰਘਦੀ। ਪਤਾ ਨਹੀਂ ਬਿਮਾਰੀ ਕਿੱਥੇ ਫਿਰਦਾ ਹੋ। ਪਿੰਡ 'ਚ ਪੇਵਾੜੇ ਪਵਾ ਕੇ ਸਾਰੇ ਪਿੰਡ 'ਚ ਥੂ ਥੂ ਕਰਾਤੀ। ਹੁਣ ਪਿੰਡ 'ਚ ਇੱਜ਼ਤ ਹੀ ਨਹੀਂ ਰਹੀ। ਹੁਣ ਮੈਂ ਲੋਕਾਂ ਨੂੰ ਕੀ ਮੂੰਹ ਦਿਖਾਊਂਗਾ? ਐ ਤੁਰਿਆ ਉਹਨਾਂ ਮੂੰਹ ਚੱਕ ਕੇ, ਬਹੁਤ ਜੰਗ ਜਿੱਤ ਕੇ ਆਇਆ। ਸਾਰੇ ਪਿੰਡ 'ਚ ਥੂ ਥੂ ਕਰਾ ਕੇ ਰੱਖਤੀ, ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਮੇਰੇ ਤਾਂ ਪਾਣੀ ਦੀ ਘੁੱਟ ਨਹੀਂ ਲੰਘਦੀ, ਸਾਰਾ ਕਾਲਜਾ ਮੱਚੀ ਜਾਂਦਾ ਇੱਥੋਂ। ਲੋਕ ਮੈਨੂੰ ਟਿੱਚਰਾਂ ਕਰਦੇ ਆ।
ਕਦੇ ਕਦੇ ਨਾ ਮੈਨੂੰ ਤੇ ਬਹੁਤ ਚੜਦਾ, ਝਮਾਚੇ ਛਾਲ ਮਾਰ।
ਮੇਰੇ ਤੇ ਕਾਹਦਾ ਗੁੱਸਾ ਚੜਦਾ? ਸਗਾਂ ਦੀ ਮੇਰਾ ਮੈਨੂੰ ਤੇਰੇ ਤੇ ਗੁੱਸਾ ਚੜਦਾ।
ਤੂੰ ਗੱਲ ਤਾਂ ਸੁਣ ਮੇਰੀ ਯਾਰ, ਠੰਡਾ ਹੋ ਕੇ।
ਤੂੰ ਗੱਲ ਨਹੀਂ, ਮੈਨੂੰ ਨਹੀਂ ਪਤਾ।
ਤੂੰ ਗੱਲ ਸੁਣ ਮੇਰੀ ਯਾਰ। ਸਾਨੂੰ 10 ਕਿੱਲੇ ਆਉਂਦੇ ਆ, ਵਧੀਆ ਘਰ ਚੱਲੀ ਜਾਊ ਆਪਣਾ।
ਤੂੰ ਮੈਨੂੰ ਕੋਈ ਸੈਨ ਤਾਂ ਭੇਜ ਦਿੰਦਾ, ਮੈਂ ਸਮਝ ਜਾਂਦਾ। ਉਹ ਤਾਂ ਬੜਾ ਅੱਖ ਮਟਕਾ ਜਾ ਕਰਦਾ ਰਹਿਣਾ।
ਉਹ ਤਾਂ ਸ਼ੱਕ ਹੀ ਕਰੀ ਗਿਆ ਮੇਰੇ ਤੇ, ਉਹ ਗੱਲ ਤਾਂ ਸੁਣਦਾ ਨੀ ਕਿਸੇ ਦੀ ਤੂੰ।
ਤੂੰ ਮੈਨੂੰ ਕੋਈ ਸਾਇੰਸ ਤਾਂ ਕਰ ਦਿੰਦਾ, ਉਦੋਂ ਤਾਂ ਉਹੀ ਤਾਂ ਤੂੰ ਅੱਖ ਮਟਕਾ ਕਰੀ ਜਾਣਾ ਰਹਿਣਾ। ਮੈਨੂੰ ਕੋਈ ਸਾਈਨ ਕਰਿਆ ਹੁੰਦਾ, ਮੈਂ ਸਮਝ ਜਾਂਦਾ ਹੁੰਦਾ।
ਤੂੰ ਕੋਈ ਸਾਈਨ ਹੀ ਨਹੀਂ ਕਰਿਆ।
ਆ ਮੈਂ ਤੇ ਤਰਲੇ ਕਰਕੇ ਉਹਦੇ ਨਾਲ ਗੱਲ ਬਣਾਈ ਸੀ ਮੈਂ।
ਤੂੰ ਮੈਨੂੰ ਕੋਈ ਸਾਈਨ ਤਾਂ ਕਰ ਦਿੰਦਾ, ਮੈਂ ਸਮਝ ਗਿਆ ਹੁੰਦਾ।
ਤੂੰ ਗੱਲ ਤਾਂ ਸੁਣ ਮੇਰੀ।
ਦੱਸ ਹੁਣ।
ਦੋਨੇ ਮਾਵਾਂ ਧੀਆਂ ਸ਼ਹਿਰ ਰਹਿੰਦੀਆਂ, ਬਾਪੂ ਉਹਦਾ ਕੁੜੀ ਦਾ ਮਰਿਆ ਵਾ ਤੇ ਮਾਂ ਇਹ ਤੋਂ ਵੀ ਸੋਹਣੀ ਆ।
ਓਹੋ, ਇਹ ਤਾਂ ਉਹ ਗੱਲ ਹੋ ਗਈ ਸੀ ਪੁੰਨ ਦੇ ਨਾਲ ਫਲੀਆਂ ਵਾਲੀ। ਚੱਲ ਤੂੰ ਮੈਨੂੰ ਉਹਦੇ ਘਰੇ ਲੈ ਕੇ ਚੱਲ।
ਉਹ ਨੀ ਆਪਾਂ ਨੂੰ ਉਹ ਘਰੇ ਵੜਨ ਦਿੰਦੀ।
ਤੂੰ ਉਹਦੀ ਕੁੜੀ ਨਾਲ ਗੱਲਾਂ ਕਰ ਲਿਆ ਕਰਦਾ, ਮੈਂ ਉਹਦੀ ਮਾਂ ਨਾਲ ਗੱਲਾਂ ਕਰ ਲਿਆ ਕਰਦਾ।
ਤੂੰ ਉਹਦੀ ਮਾਂ ਨਾਲ ਕੀ ਗੱਲਾਂ ਕਰਨੀਆਂ ਹੁੰਦੀਆਂ?
ਸਿਆਣੇ ਬੰਦੇ ਦੀਆਂ 100 ਗੱਲਾਂ ਹੁੰਦੀਆਂ।
ਮੈਨੂੰ ਤੇਰਾ ਆਪ ਪਤਾ ਵੱਡੀ ਧਰਤੀ ਦਾ।
ਤੂੰ ਗਲਤ ਸਮਝੀ ਜਾਂਦਾ ਮੈਨੂੰ। ਤੂੰ ਮੈਨੂੰ ਲੈ ਕੇ ਚੱਲ ਉਹਦੀ ਮਾਂ ਕੋਲੇ, ਮੇਰਾ ਐਕਸਪੀਰੀਅੰਸ ਬੋਲਦਾ।
ਉਹ ਰੁਕਤਾ ਜਾ, ਉਹਨੇ ਵੜਨ ਨਹੀਂ ਦੇਣਾ ਆਪਾਂ ਨੂੰ ਘਰੇ। ਚਾਰ ਪੰਜ ਦਿਨ ਲੱਗ ਰੁਕਤਾ ਜਾ, ਠੰਡੀ ਕਰ ਗੱਲ ਕਰੂੰਗਾ ਉਹਦੇ ਨਾਲ ਮੈਂ।
ਕੋਈ ਮੇਰਾ ਐਕਸਪੀਰੀਅੰਸ ਬਹੁਤ ਬੋਲਦਾ। ਤੂੰ ਮੈਨੂੰ ਉਹਦੇ ਕੋਲ ਲੈ ਕੇ ਤਾਂ ਚੱਲ, ਮੈਂ ਉਹਦੀ ਮਾਂ ਨਾਲ ਗੱਲ ਕਰ ਲੂੰਗਾ।
ਕੋਈ ਨਾ ਉਹਨੂੰ ਸਾਦਾ ਮੈਂ ਇੱਥੇ, ਕੋਈ ਨਾ ਉਹਨੂੰ ਸਾਦਾ ਮੈਂ ਇੱਥੇ, ਤੂੰ ਉਹ ਤੋਂ ਮਾਫੀ ਮੰਗ ਲਈ।
ਮੈਂ ਮਾਫੀ ਮੰਗ ਲੂੰਗਾ, ਕੋਈ ਨਹੀਂ ਸੱਦ ਲਾ, ਨਾਲੇ ਮੈਂ ਉਹਦੀ ਮਾਂ ਨਾਲ 2 ਘੰਟੇ ਗੱਲਾਂ ਕਰ ਲਿਆ ਕਰੂੰਗਾ।
ਕੋਈ ਨਾ ਉਹਨੂੰ ਪੁੱਛਦਾ ਮੈਂ, ਆਉਂਦੀ ਆ ਉਹ। ਕੋਈ ਨਾ ਪੁੱਛਦਾ ਮੈਂ, ਆਉਂਦੀ ਆ ਉਹ।
ਪੁੱਛ ਲਾ ਕੋਈ ਨਹੀਂ। ਗੱਡੀ ਦੀ ਸੈਲਫ ਮਾਰ ਲੈਂਦਾ, ਮੈਂ ਵੀ ਚੱਲ ਵੜਦਾ, ਤੂੰ ਮੰਨਦਾ ਹੀ ਨਹੀਂ। ਚੱਲ
ਚੱਲ ਯਾਰ ਬਾਪੂ ਚੱਲ, ਰੋਟੀ ਖਾਣੀ ਆ ਘਰੇ ਆ ਕੇ।
ਚੱਲ, ਮੈਂ ਵੀ ਚੱਲਦਾ ਹੁਣ।
ਯਾਰ ਫੋਨ ਹੀ ਨਹੀਂ ਚੱਕਦੀ, ਬਲੌਕ 'ਚ ਪਾਈ ਬੈਠੀ ਆ ਮੈਨੂੰ। ਘਰ ਵਾਲੇ ਨੰਬਰ ਟਰਾਈ ਕਰਦਾ। ਯਾਰ ਘਰ ਵਾਲੇ ਤੋਂ ਨਹੀਂ ਚੱਕਦੀ। ਇੱਕ ਸਾਡਾ ਬੁੜਾ ਵੀ ਜੜਾਂ 'ਚ ਬਹਿ ਜਾਂਦਾ ਸਾਲਾ, ਨਾ ਮਰਦਾ ਨਾ ਜ਼ਮੀਨ ਮੇਰੇ ਨਾਂ ਕਰਾਉਂਦਾ। ਮੈਂ ਤਾਂ ਬੀਮੇ ਦੀ ਕਿਸ਼ਤ ਵੀ 6 ਮਹੀਨੇ ਬਾਅਦ 20,000 ਭਰਦਾ, ਪਤਾ ਨਹੀਂ ਕਦੋਂ ਮਰੂਗਾ ਸਾਡਾ ਬੁੜਾ।
ਕਿਉਂ ਲਾਣੇਦਾਰਾ, ਗੱਲ ਸੱਚ ਨਿਕਲੀ ਕਿ ਨਹੀਂ?
ਕਿਹੜੀ ਗੱਲ ਸੱਚ ਨਿਕਲੀ? ਤੂੰ ਤਾਂ ਸਾਰਾ ਕੰਮ ਗਾਲ ਕੇ ਰੱਖਤਾ।
ਕਿਉਂ, ਮੈਂ ਤੈਨੂੰ ਦੱਸਿਆ ਤਾਂ ਸੀਗਾ ਉੱਥੇ ਨਹਿਰ ਤੇ ਖੜਾ।
ਉਹ ਤਾਂ ਫਰੈਂਡ ਸੀਗੇ।
ਉਹ ਜਦੋਂ ਫਸ ਜਾਂਦੇ ਆ ਫਿਰ ਫਰੈਂਡ ਹੀ ਕਹਿੰਦੇ ਹੁੰਦੇ ਆ।
ਉਹ ਕੁੜੀ ਨੂੰ 10 ਕਿੱਲੇ ਆਉਂਦੇ ਸੀ, ਨਾਲੇ ਉਹਦੀ ਮਾਂ ਦਾ ਘਰ ਵਾਲਾ ਮਰਿਆ ਹੋਇਆ ਸੀ, ਨਾਲੇ ਸੁੱਕੀਆਂ ਬੇਲਾਂ ਨੂੰ ਪਾਣੀ ਪੈ ਜਾਂਦਾ। ਬਹਿੰਦੇ ਝੱਟ ਮੈਂ ਉਹਦੀ ਮਾਂ ਨਾਲ ਗੱਲਾਂ ਕਰ ਲਿਆ ਕਰਦਾ।
ਲੈ ਤੂੰ ਤਾਂ ਐਂ ਕਰੀ ਜਾਂਦਾ ਫਿਰ, ਨਾਲੇ ਤਾਂ ਤੈਨੂੰ ਗੱਲ ਦੱਸੀ ਆ।
ਜਾ ਜਾਵੜਾ, ਤੇਰੇ ਮਾਰ ਕੇ ਮੈਂ ਦੰਦਲ ਪਾ ਦੇਣੀ ਐ।
ਜਾਨਾ ਮੈਂ ਤਾਂ। ਕੋਈ ਨਹੀਂ, ਕੋਈ ਨਹੀਂ।
ਇੱਕ ਤਾਂ ਲੋਕੀ ਵੀ ਇੰਨੇ ਨੇ, ਕਿਰਪਾ ਕਰਕੇ ਮੇਰੇ ਪੁੱਤ ਦੀ ਸੈਟਿੰਗ ਕਰਾ ਦੇ।
ਫੇਰ
ਤੂੰ ਵੀ ਕਹਿੰਦਾ ਹੋਏਗਾ ਰੱਬਾ ਕਿੰਨਾ ਸਵਾਰਥੀ ਬੰਦਾ। ਮੈਂ ਵੀ ਕੀ ਕਰਾਂ ਰੱਬਾ, ਰੋਟੀਆਂ ਪੱਕਦੀਆਂ ਹੋ ਜਾਣਗੀਆਂ, ਨਾਲੇ ਜ਼ਮੀਨ ਆਜੂ। ਅੱਜ ਤੋਂ ਬਾਅਦ ਜਿਹੜਾ ਵੀ ਮੈਨੂੰ ਮੇਰੀ ਮੋਟਰ ਗਿਆ, ਮੈਂ ਮਾਰ ਕੇ ਦੰਦਲ ਪਾ ਦੇਣੀ ਹੈ।
ਅੱਜ ਤਾਂ ਲੇਟ ਹੋ ਗਈ, ਬੱਸ ਵੀ ਨਹੀਂ ਆਉਂਦੀ, ਘਰੇ ਕਿਵੇਂ ਜਾਊਂਗੀ? ਆਹ ਕਿੱਥੋਂ ਆ ਗਿਆ?
ਚੱਲ ਤੈਨੂੰ ਮੈਂ ਛੱਡ ਆਉਣਾ।
ਹੁਣ ਤੁਸੀਂ ਕਾਹਤੋਂ ਆਏ ਹੋ ਜੀ ਇੰਨੀ ਬੇਇੱਜ਼ਤੀ ਕਰਕੇ?
ਉਹ ਯਾਰ ਬੁਲਾ ਤਾਂ ਲਈਦਾ ਹੁੰਦਾ, ਫੋਨ ਤਾਂ ਚੱਕ ਲਈਦਾ ਹੁੰਦਾ।
ਜਦੋਂ ਮੈਂ ਇੱਕ ਵਾਰੀ ਫੋਨ ਨਹੀਂ ਚੱਕਿਆ, ਤੁਹਾਨੂੰ ਪਤਾ ਹੀ ਹੋਊਗਾ, ਬ੍ਰੇਕਅਪ ਅੱਜ ਤੋਂ ਬਾਅਦ ਮੈਂ ਕਰ ਲਿਆ।
ਯਾਰ ਐਡੀ ਕਿਹੜੀ ਗੱਲ ਹੋਈ ਆ?
ਬਸ ਅੱਜ ਤੋਂ ਬਾਅਦ ਬੁਲਾਇਓ ਨਾ ਜੀ।
ਤੁਹਾਡੇ ਬੁੜੇ ਨੇ ਇੱਕ ਤਾਂ ਮੇਰੀ ਇਨਸਲਟ ਹੀ ਨਹੀਂ ਕੀਤੀ, ਉੱਤੋਂ ਤੁਸੀਂ ਕੱਪੜਿਆਂ ਦਾ ਕਹਿਤਾ।
ਕੋਈ ਨਾ, ਬਾਪੂ ਨੂੰ ਮੈਂ ਕਹਿ ਦੂੰਗਾ, ਤੁਹਾਡੇ ਘਰੇ ਆ ਕੇ ਮਾਫੀ ਮੰਗ ਲੂਗਾ।
ਇੰਨਾ ਚੰਦਰਾ ਬੁੜਾ ਸਾਡੇ ਘਰੇ ਨਾ ਆਵੇ ਅੱਜ ਤੋਂ ਬਾਅਦ।
ਕੋਈ ਨਾ, ਬਾਪੂ ਨੂੰ ਮੈਂ ਕਹਿ ਦੂੰਗਾ, ਤੁਹਾਡੀ ਮੰਮੀ ਤੋਂ ਤੇਰੇ ਤੋਂ ਮਾਫੀ ਮੰਗ ਲੂਗਾ।
ਬਸ ਅੱਜ ਤੋਂ ਬਾਅਦ ਬੁਲਾਇਓ ਨਾ ਜੀ, ਨਾ ਘਰੇ ਆਇਓ।
ਚੱਲ ਠੀਕ ਆ, ਕਹਿ ਦੂੰ ਕੋਈ ਨਾ ਬਾਪੂ ਨੂੰ ਮੈਂ ਆਪਦੇ ਨੂੰ।
ਛੋਰੇ ਜਾ ਪਤਾ ਨਹੀਂ ਕਿੱਧਰ ਮਰ ਗਿਆ, ਤੜਕੇ ਦਾ ਗਿਆ ਵਾ, ਮੈਨੂੰ ਕਹਿ ਕੇ ਗਿਆ ਸੀ ਬਸ ਆ ਗਿਆ 2 ਮਿੰਟਾਂ 'ਚ, ਪਤਾ ਨਹੀਂ ਹੁਣ ਕਿੱਥੇ ਗਿਆ। ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦੀ, ਜੇ ਮੈਨੂੰ ਉਦੋਂ ਸਹਿਣ ਕੀਤਾ ਹੁੰਦਾ ਮੈਂ ਸਮਝ ਗਿਆ ਹੁੰਦਾ। ਹੁਣ ਉਦੋਂ ਦਾ ਮੇਰੇ ਗਲ ਪੈਣ ਨੂੰ ਫਿਰਦਾ, ਹੁਣ ਮੈਂ ਦੱਸ ਕੀ ਕਰਾਂ? ਮੈਨੂੰ ਕਿਹੜਾ ਪਤਾ ਸੀ, ਮੈਨੂੰ ਤਾਂ ਲੱਗਿਆ ਸੀ ਮੇਰੀ ਬਦਨਾਮੀ ਕਰਦਾ ਪਿਆ। ਚਲੋ ਹੁਣ ਮੈਂ ਕੀ ਕਰਾਂ? ਉਹ ਆ ਗਿਆ। ਲੈ ਇੰਨਾ ਟਾਈਮ ਕਿੱਥੇ ਲਾਤਾ, ਮੈਂ ਤੂੰ 2 ਮਿੰਟ ਦਾ ਕਹਿ ਕੇ ਗਿਆ ਸੀ।
ਬਾਪੂ, ਮੈਂ ਉਹਦੇ ਕੋਲ ਗਿਆ ਸੀ, ਗੱਲ ਹੀ ਨਹੀਂ ਬਣੀ, ਸਾਰੇ ਕੰਮ ਦੇ ਰਾਤ ਜਮਾਂ ਤੂੰ ਗੱਲ ਹੀ ਨਹੀਂ ਕਰਦੀ ਮੇਰੇ ਨਾਲ, ਬੁਲਾਉਂਦੀ ਨਹੀਂ ਮੈਨੂੰ, ਗੱਲ ਹੀ ਨਹੀਂ ਕਰਦੀ ਮੇਰੇ ਨਾਲ, ਬੁਲਾਉਂਦੀ ਨਹੀਂ, ਹੋਰ ਕਰਨਾ ਕੀ ਪਤਾ।
ਕੀ ਕੀ ਬਣਿਆ, ਕੀ ਬਣਿਆ? ਚੱਲ ਫਿਰ ਤੂੰ ਐ ਕਰ ਦੇ, ਉਹਦੀ ਮੰਮੀ ਦਾ ਨੰਬਰ ਦੇ ਦੇ।
No, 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 no. No, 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 no.